ਅੱਜ ਭਾਜਪਾ ਦੇ ਲੋਕ ਸਭਾ ਉਮੀਦਵਾਰ ਤਰਨਜੀਤ ਸਿੰਘ ਸੰਧੂ ਭਾਜਪਾ ਦਫਤਰ ਖੰਨਾ ਸਮਾਰਕ ਪਹੁੰਚੇ ਨੇ ਜਿੱਥੇ ਉਹਨਾਂ ਦਾ ਭਾਜਪਾ ਗੂਆਂ ਤੇ ਵਰਕਰਾਂ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ ਇਸ ਮੌਕੇ ਭਾਜਪਾ ਦੇ ਲੋਕ ਸਭਾ ਉਮੀਦਵਾਰ ਤਰਨਜੀਤ ਸਿੰਘ ਸੰਧੂ ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਭਾਜਪਾ ਦੇ ਸਾਰੇ ਐਕਟਿਵਿਸਟ ਕਾਰਜਕਰਤਾ ਤੇ ਇੱਥੇ ਸਾਰੇ ਨੇਤਾ ਬੈਠੇ ਨੇ ਅਸੀਂ ਅੰਮ੍ਰਿਤਸਰ ਨੂੰ ਦਿੱਲੀ ਵਿੱਚ ਪਹੁੰਚਾਉਣਾ ਹੈ ਉਹਨਾਂ ਕਿਹਾ ਕਿ ਅੰਮ੍ਰਿਤਸਰ ਦੀ ਕੀ ਹਾਲਤ ਹੈ ਤੁਸੀਂ ਸਾਰੇ ਜਾਣਦੇ ਹੋ ਤੇ ਦੇਖੀ ਵੀ ਹੈ ਮੈਂ ਬਾਰ-ਬਾਰ ਕਹਿੰਦਾ ਹਾਂ ਕਿ ਜੇਕਰ ਇਹ ਦੌਰ ਪਿਛਲੇ 6 ਸਾਲ ਤੋਂ ਬਦਲ ਸਕਦਾ ਹੈ ਤਾਂ ਇੱਥੇ ਦੇ ਮੌਜੂਦਾ ਐਮਪੀ ਜਿਹੜੇ ਪਿਛਲੇ 7 ਸਾਲ ਤੋਂ ਨੇ ਉਹਨਾਂ ਨੇ ਕੀ ਕੀਤਾ ਹੈ ਇਹ ਸਵਾਲ ਤੁਸੀਂ ਉਹਨਾਂ ਨੂੰ ਵੀ ਜਾ ਕੇ ਪੁੱਛੋ ਅਤੇ ਅਸੀਂ ਸਾਰੇ ਰਲ ਮਿਲ ਕੇ ਵਾਅਦਾ ਕਰਦੇ ਹਾਂ ਗਾਰੰਟੀ ਦਿੰਦੇ ਹਾਂ ਕਿ 2027 ਤੱਕ ਅਸੀਂ ਅੰਮ੍ਰਿਤਸਰ ਦੀ ਸ਼ਕਲ ਬਦਲ ਦੇਵਾਂਗੇ ਇਸ ਤੋਂ ਇਲਾਵਾ ਉਹਨਾਂ ਦਾ ਕੀ ਕਹਿਣਾ ਹੈ ਤੁਸੀਂ ਆਪ ਹੀ ਸੁਣੋ ਕੋਈ ਨਾ ਕੱਲ ਦਾ ਹੋਇਆ ਰਿਸ਼ੀ ਸਿੰਘ ਸਾਹਿਬ ਐਸੇ ਮੀਟਿੰਗ ਨੂੰ ਲੈ ਕੇ ਕਿਹਦੇ ਨੇ ਮਾਰਿਆ ਦੇਖੋ ਤੁਸੀਂ ਪਾਜ ਪਾ ਦੇ ਸਾਰੇ ਐਕਟੀਵਿਸਟ ਕਾਰਿਆਕਰਤਾ ਤੇ ਇੱਥੇ ਸਾਰੇ ਨੇਤਾ ਬੈਠੇ ਆ ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਐਤਖਾਂ ਜੋ ਮੋਦੀ ਸਰਕਾਰ ਦਿੱਲੀ ਚ ਬਣ ਰਹੀ ਆ ਮੇਰੇ ਤੋਂ ਜ਼ਿਆਦਾ ਤੁਸੀਂ ਮੀਡੀਆ ਵਾਲੇ ਜਾਣਦੇ ਹੋ ਇਹ ਕਾ ਅਸੀਂ ਉਹਨਾਂ ਪੂਰੇ ਜਿਤਨਾ ਮਲੇਖ ਸਾਹਿਬ ਨੇ ਵੀ ਕਿਹਾ ਨਾਰੀ ਸਾਹਿਬ ਨੇ ਕਿਹਾ ਸੰਧੂ ਸਾਹਿਬ ਨੇ ਕਿਹਾ ਕਿ ਅਸੀਂ ਸਾਰਿਆਂ ਨੇ ਮਿਲ ਕੇ ਕਾ ਅੰਬਰਸਰ ਨੂੰ ਵੀ ਦਿੱਲੀ ਪਹਚਾਣਾ ਆ ਔਰ ਅੰਬਰਸਰ ਦੀ ਕੀ ਹਾਲਤ ਹੈ ਤੁਸੀਂ ਸਾਰਿਆਂ ਨੇ ਦੇਖੀ ਆ ਮੈਂ بار بار ਇਹ ਕਹਿੰਦਾ ਆ ਕਿ ਅਗਰ ਇਹ ਦੌਰ ਪਿਛਲੇ 6 ਸਾਲ ਕਿ ਬਦਲ ਸਕਦਾ ਆ ਤੇ ਸਾਡੇ ਇੱਥੇ ਸਿਟਿੰਗ ਐਮਪੀ ਜਿਹੜੇ ਪਿਛਲੇ 7 ਸਾਲ ਤੋਂ ਨੇ ਉਹਨਾਂ ਨੇ ਕੀ ਕੀਤਾ ਉਹਨਾਂ ਨੂੰ ਵੀ ਜਾ ਕੇ ਪੁੱਛੋ ਅਸੀਂ ਇਹ ਸਾਰੇ ਮਿਲ ਕੇ ਵਾਅਦਾ ਕਰਦੇ ਹਾਂ ਗਰੰਟੀ ਦਿੰਨੇ ਆ ਕਿ 2027 ਤੱਕ ਅਸੀਂ ਅੰਮ੍ਰਿਤਸਰ ਦੀ ਸ਼ਕਲ ਬਦਲ ਦੇਣੀ ਆ ਇੱਥੇ ਜੋ ਡਵੈਲਪਮੈਂਟ ਬਾਕੀ ਭਾਰਤ ਚ ਹੋਈ ਆ ਉਹ ਅੰਮ੍ਰਿਤਸਰ ਨੂੰ ਵੀ ਮਿਲਣੀ ਆ ਸਾਡੇ ਕਿਸਾਨਾਂ ਨੂੰ ਸਾਡੇ ਇੰਡਸਟਰੀ ਨੂੰ ਸਾਡੇ ਟਰੇਡ ਨੂੰ ਸਾਡੇ ਟੂਰਿਜ਼ਮ ਨੂੰ ਇਹਨਾਂ ਸਾਰਿਆਂ ਨੂੰ ਇਨਕਮ ਵਧਣਗੀਆਂ ਸਾਡੇ ਖੁਸ਼ਹਾਲੀ ਆਏਗੀ ਸਾਡੀਆਂ ਜਿਹੜੀਆਂ ਫੈਮਲੀਆਂ ਨੇ ਉਹ ਖੁਸ਼ ਹੋਣਗੀਆਂ ਤੇ ਉਹਨਾਂ ਦੇ ਬੱਚੇ ਜਿਹੜੇ ਨੇ ਉਹਨਾਂ ਨੂੰ ਨੌਕਰੀਆਂ ਔਰ ਰੋਜ਼ਗਾਰ ਇੱਥੇ ਹੀ ਮਿਲਣਗੇ ਮੈਂ ਇਹ ਮੁਦ ਲੈ ਕੇ ਲੋਕਾਂ ਦੇ ਕਿਧਰ ਕਿਧਰ ਜਾਓਗੇ ਹਾਂਜੀ ਤੋਂ ਤੁਹਾਨੂੰ ਤੋਂ ਮੁੱਦੇ ਦੱਸੇ ਆ ਇੱਕ ਬੜਾ ਸਿੰਪਲ ਮੁੱਦਾ ਆ ਕਿ ਅੰਮ੍ਰਿਤਸਰ ਦੀ ਡਵੈਲਪਮੈਂਟ ਉਹਦੀ ਅਸੀਂ ਗਰੰਟੀ ਲੈ ਕੇ ਜਾ ਰਹੇ ਆ ਸਭ ਤੋਂ ਵੱਡਾ ਮੁੱਦਾ ਉਹ ਹੈ ਕਿ ਅੰਮ੍ਰਿਤਸਰ ਦੀ ਕੀ ਹਾਲਤ ਹੈ ਤੁਸੀਂ ਸਾਰੇ ਦੇਖਦੇ ਹੋ ਲਾਅ ਐਂਡ ਆਰਡਰ ਡਰੱਗਸ ਇਹ ਸਾਰੇ ਉਹਨਾਂ ਤੇ ਜੁੜੇ ਆ ਅੰਮ੍ਰਿਤਸਰ ਦੀ ਡਵੈਲਪਮੈਂਟ ਹੋਣੀ ਚਾਹੀਦੀ ਆ ਤੇ ਅਸੀਂ ਉਹ ਡਵੈਲਪਮੈਂਟ ਕਰਾਂਗੇ ਤੁਸੀਂ ਜਦੋਂ ਸਰ ਹੈ ਕਿਲਾ ਕੈਪੀਟਲ ਤੋਂ ਮਿਲੇ ਸੀ ਉਹਨਾਂ ਦਾ ਕੋਈ ਗੱਲਬਾਤ ਕੋਈ ਰਿਗਾਰਡਿੰਗ ਆਪਣੇ ਧਰਮ ਬਾਰੇ ਕਿ ਜਾਂ ਪੰਜਾਬ ਬਾਰੇ ਕੀ ਕੁਝ ਦੱਸਿਆ ਹੋਵੇਗੇ ਤੁਸੀਂ ਲੋਕਾਂ ਚਾਹੀਏ ਸ਼ੇਅਰ ਕਰਿਓ ਕਿ ਕੋਈ ਪ੍ਰਕਾਸ਼ ਹੋਵੇ ਦੇਖੋ ਮੈਂ ਤਾਂ ਉਹਨਾਂ ਦੀ ਇਨਸਪੀਰੇਸ਼ਨ ਨਾਲ ਹੀ ਪਿਛਲੇ 10 ਸਾਲ ਮੈਂ ਮੋਦੀ ਸਾਹਿਬ ਨਾਲ ਕੰਮ ਕੀਤਾ ਆ ਤੁਹਾਨੂੰ ਸਾਰਿਆਂ ਨੂੰ ਪਤਾ ਆ ਕਿ ਇਸ ਵੇਲੇ ਅਮਰੀਕਾ ਤੋਂ ਭਾਰਤ 'ਚ ਇਨਵੈਸਟਮੈਂਟਾਂ ਆ ਰਹੀਆਂ ਨੇ ਔਰ ਨੌਕਰੀਆਂ ਵੀ ਨਾਲ ਆ ਰਹੀਆਂ ਨੇ ਇਹ ਵੀ ਤੁਹਾਨੂੰ ਪਤਾ ਆ ਕਿ ਸਾਰੇ ਦੁਨੀਆਂ ਭਰ ਦੀਆਂ ਜਿਹੜੀਆਂ ਪਾਵਰ ਹਾਊਸੇ ਤਕੜੀਆਂ ਵਿਦੇਸ਼ ਦੇਸ਼ ਸੀ ਗਏ ਜਰਮਨੀ ਫਰਾਂਸ ਇਹ ਸਾਰੇ ਬੁੱਢੇ ਹੋ ਰਹੇ ਆ ਸਾਡੇ ਭਾਰਤ ਚ ਇਸ ਵੇਲੇ 50% ਪੋਪੂਲੇਸ਼ਨ 26 ਸਾਲ ਤੋਂ ਘਟਾ ਹੈ ਇਹ ਜਿਹੜਾ ਫਿਊਚਰ ਹੈ ਤੁਸੀਂ IMF ਦੀ World Bank ਦੀ ਰਿਪੋਰਟ ਦੇਖੋ ਇਹ ਸਾਰਾ ਭਾਰਤ ਤੋਂ ਹੀ ਅੱਗੇ ਵਧਣਾ ਆ ਤੇ ਸਭ ਕੁਝ ਪ੍ਰਧਾਨ ਮੰਤਰੀ ਮੋਦੀ ਦੀ ਲੀਡਰਸ਼ਿਪ ਥੱਲੇ ਹੋਇਆ ਤੇ ਮੈਂ ਇਹ ਜਾਣਾਂ ਆ ਕਿ ਅੰਬਰਸਰ ਇਹ ਸਿਚੁਏਸ਼ਨ ਨੂੰ ਮਿਸ ਨਾ ਕਰੇ ਇੱਥੇ ਵੀ ਖੁਸ਼ਹਾਲੀ ਆਵੇ ਇਹੋ ਹੀ ਸਾਡਾ ਇੱਕ ਸਿੱਧਾ ਮੁੱਦਾ ਹੈ ਬੜੀ ਜ਼ੋਰਦਾਰ ਡਰਗ ਦਾ ਮੁੱਦਾ ਚੱਲਦਾ ਹੈ ਇਹ ਪਿਛਲੇ 20 ਸਾਲਾਂ ਤੋਂ ਮੁੱਦਾ ਹੈ ਕਿਵੇਂ ਤੁਸੀਂ ਸੋਚਦੇ ਹੋ ਕਿ ਕੌਣ ਜ਼ਿੰਮੇਵਾਰ ਹੈ ਔਰ ਕਿਵੇਂ ਖਤਮ ਹੋ ਸਕਦਾ ਦੇਖੋ ਇਤਰਾ ਆ ਪਿਛਲੇ 20 ਸਾਲ ਦਾ ਤੁਸੀਂ ਮੇਰੇ ਤੋਂ ਜਾਦਾ ਜਾਣਦੇ ਹੋਗੇ ਮੈਂ ਤਾਂ ਅੱਗੇ ਦੀ ਗੱਲ ਕਰਦਾ ਆਂ ਔਰ ਮੈਂ ਜੋ ਕਹਿਣਾ ਸੀਗਾ ਬਿਲਕੁਲ ਸਾਹਮਣੇ ਤੁਹਾਡੇ ਕਿਹਾ ਮੈਂ ਉਦਾਹਰਣ ਵੀ ਦਿੱਤੇ ਨੇ ਔਰ ਇੱਕ ਕਲੀਅਰ ਡਿਟਰਮੀਨੇਸ਼ਨ ਦਿਤਾਇਆ ਤੁਸੀਂ ਤਾਂ ਕਈਆਂ ਨੂੰ ਚਾਂਸ ਦਿੱਤਾ ਐਤ ਕਾਂ ਦੇਖੇ ਦੇਖੋ ਅੰਮ੍ਰਿਤਸਰ ਵਾਲੇ ਕਿ ਆਪਾਂ 2027 2027 ਚ ਅੰਮ੍ਰਿਤਸਰ ਦਾ ਨਕਸ਼ਾ ਬਿਲਕੁਲ ਬਦਲਾਂਗੇ ਔਰ ਉਹਦੇ ਚ ਸਾਰੇ ਮੁੱਦੇ क्योंकि जितना ही अमृतसर की डिवेलपमेंट होगी हर चीज प्रोग्रेस होगी अमृतसर तो सुनील खोसला रिपोर्ट